ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਇੱਥੇ ਸਾਰੀ ਸੰਗਤ ਇਕੱਠੀ ਹੋਈ ਆ, ਜਿਸ ਵਿੱਚ ਇਹ ਤਿੰਨ ਦਿਨਾਂ ਦਾ ਸਮਾਗਮ ਪਹਿਲੀ, ਦੋ ਤੇ ਤਿੰਨ ਤਰੀਕ ਦਾ ਹੁੰਦਾ ਆ। ਅੱਜ ਸ਼ਾਮ ਨੂੰ ਇਸ ਦੀ ਸਮਾਪਤੀ ਹੈ। ਇੱਥੇ ਦੂਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਹਨ ਤੇ ਤਕਰੀਬਨ ਦੋ ਢਾਈ ਲੱਖ ਦਾ ਸੰਗਤਾਂ ਦਾ ਜਿਹੜਾ ਫੇਰਾ ਆ ਇਸ ਜਗ੍ਹਾ ਤੇ ਪੈਂਦਾ ਆ। ਇਹ ਤਿੰਨਾਂ ਦਿਨਾਂ ਦੇ ਵਿੱਚ ਖੁੱਲ੍ਹ ਕੇ ਲੰਗਰ ਵਰਤਦੇ ਹਨ, ਚਾਹ ਪਕੌੜਿਆਂ ਦਾ, ਲੰਗਰਾਂ ਦਾ, ਖੀਰਾਂ ਦਾ, ਤੁਸੀਂ ਕਹੋਗੇ ਬੇਅੰਤ। ਇਹ ਸਭ ਸੰਤ ਬਾਬਾ ਕਰਤਾਰ ਸਿੰਘ ਜੀ, ਬਾਬਾ ਸਰਦੂਲ ਸਿੰਘ ਜੀ ਜਿਹੜੇ ਸੱਚਖੰਡ ਵਾਸੀ ਹਨ, ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੇ ਹਨ ਤੇ ਸਾਰੀਆਂ ਸੰਗਤਾਂ ਨਤਮਸਤਕ ਹੋਣ ਲਈ ਇਸ ਥਾਂ ਤੇ ਪੁੱਜਦੀਆਂ ਹਨ। ਤੇ ਹਰ ਇੱਕ ਜਗ੍ਹਾ ਤੇ ਤੁਸੀਂ ਹੁਣ ਦੇਖ ਵੀ ਲਿਆ ਹੋਣਾ ਆ ਕਿ ਸੰਗਤਾਂ ਦਾ ਹੜ੍ਹ ਆਇਆ ਹੋਇਆ ਆ, ਜਿਹੜਾ ਕਿ ਤੁਸੀਂ ਕਹੋ ਸੰਭਾਲ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਵੀਰ ਜੀ, ਦਾਸ Richi Garg, managing director, Punjab plus T V channel.
ਅੱਜ ਤੋਂ ਵੀਹ ਕੁ ਸਾਲ ਪਹਿਲਾਂ ਪੀਜੀਆਈ ਲੰਗਰ ਜਿਹੜੇ ਲੱਗਦੇ ਸੀਗੇ, ਉੱਥੇ ਅਸੀਂ ਕਿਸੇ ਦਾ ਪਤਾ ਲੈਣ ਗਏ। ਜਦੋਂ ਅਸੀਂ ਕਿਸੇ ਦਾ ਪਤਾ ਲੈਣ ਗਏ ਤਾਂ ਅਸੀਂ ਦੇਖਿਆ ਕਿ ਲੰਗਰ ਲੱਗੇ ਹੋਏ ਨੇ। ਮੈਂ ਉਹਨਾਂ ਲੰਗਰਾਂ ਨੂੰ ਕਵਰ ਕਰਤਾ। ਉਹਨਾਂ ਲੰਗਰਾਂ ਨੂੰ ਕਵਰ ਕਰਕੇ ਜਦੋਂ ਅਸੀਂ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲਿਆਂ ਦੀ ਫੋਟੋ ਦੇਖੀ ਤੇ ਉਹ ਲੱਗਿਆ ਜਿਵੇਂ ਕਿਸੇ ਪਿਛਲੇ ਜਨਮ ਦਾ ਕੋਈ ਰਿਸ਼ਤਾ ਹੋਵੇ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਕਲਿੱਕ ਕੀਤਾ, ਸੋਢੀ ਸਾਹਿਬ ਦੇ ਅਸੀਂ ਕੰਟੈਕਟ 'ਚ ਆਏ, ਉਸ ਦਿਨ ਤੋਂ ਜ਼ਿੰਦਗੀ ਬਦਲਦੀ ਗਈ। ਔਰ ਅੱਜ ਇਹ ਜਿਹੜਾ ਚੈਨਲ ਚਲਾ ਰਿਹਾ ਮੈਂ ਪੰਜਾਬ ਪਲੱਸ, ਉਹਦਾ ਮੈਂ ਡਾਇਰੈਕਟਰ ਹਾਂ, ਐਮਡੀ ਹਾਂ ਉਹਦਾ। ਔਰ ਅਸੀਂ ਇਹਦਾ ਕੋਈ ਰਿਪੋਰਟਰ ਜਾਂ ਮਾਰਕੀਟਿੰਗ ਟੀਮ ਜਿਹੜੀ ਆ, ਉਹ ਸਾਲ ਡੇਢ ਸਾਲ ਪਹਿਲਾਂ ਇੱਕ ਵਾਰੀ ਮਤਲਬ ਸਟਾਰਟ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਬਿਲਕੁਲ ਮੈਂ ਔਰ ਗਰੋਵਰ ਜੀ ਮੇਰੇ ਪਾਰਟਨਰ ਨੇ, ਅਸੀਂ ਚਲਾ ਰਹੇ ਹਾਂ। ਸਾਰੀ ਕਿਰਪਾ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲਿਆਂ ਦੀ ਆ। ਔਰ ਉਸ ਦਿਨ ਤੋਂ ਅਸੀਂ ਤਕਰੀਬਨ ਹਰੇਕ ਸਾਲ ਇੱਕ, ਦੋ, ਤਿੰਨ ਤਰੀਕ ਨੂੰ ਇਸ ਪਵਿੱਤਰ ਸਥਾਨ ਦੇ ਉੱਪਰ ਆਉਂਦੇ ਆ। ਪਹਿਲਾਂ ਨਗਰ ਕੀਰਤਨ ਹੁੰਦਾ ਸੀਗਾ ਦੋ ਤਰੀਕ ਨੂੰ ਝੰਡਾ ਸਾਹਿਬ ਗੁ- ਗੁਰਦੁਆਰਾ ਤੋਂ, ਤੇ ਹੁਣ ਮਤਲਬ ਜਿਹੜਾ ਹੈਗਾ ਇੱਥੇ ਹੀ ਸਮਾਗਮ ਹੁੰਦਾ ਤਿੰਨੇ ਦਿਨ। ਤੇ ਅਸੀਂ ਆਭਾਰੀ ਆ ਸੋਢੀ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਇਸ ਅ, ਜ਼ਿੰਦਗੀ ਦੇ ਵਿੱਚ ਉਸ ਗੁਰਮਤਿ ਦੇ ਲੜ ਲਗਾਇਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੋ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਾਸਿਲ ਲੈਣ ਬੁਲਾਏ। ਧੰਨ ਧੰਨ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰਾ ਸਾਹਿਬ ਦਸ਼ਮੇਸ਼ਗੜ੍ਹ ਵਾ- ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਅੱਜ ਮਿੱਠੀ ਤੇ ਨਿੱਘੀ ਯਾਦ ਮਨਾਈ ਜਾ ਰਹੀ ਹੈ, ਜੋ ਕਿ ਹਰ ਸਾਲ ਇੱਕ, ਦੋ, ਤਿੰਨ ਫਰਵਰੀ ਨੂੰ ਜੰਗ ਸ- ਅਮ, ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਵਿਖੇ ਮਨਾਈ ਜਾਂਦੀ ਹੈ। ਸੋ ਇਸ ਸਥਾਨ ਤੇ ਇਹ ਜੋ ਸਾਜਾ ਨਵਾਜਾ ਜਥਾ ਹੈ ਸੁਖਮਨੀ ਸਾਹਿਬ ਜੀ ਦਾ, ਇਹ ਭਾਈ ਸਾਹਿਬ ਗੁਰਮੀਤ ਸਿੰਘ ਜੀ ਸੋਢੀ ਜੋ ਕਿ ਅਥਾਹ ਸੇਵਾ ਕਰਦੇ ਹੈ, ਮਹਾਂਪੁਰਸ਼ਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਇਹਨਾਂ ਮਹਾਂਪੁਰਸ਼ਾਂ ਨੇ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਵਚਨ ਕੀਤਾ ਸੀ ਕਿ ਘਰ ਘਰ, ਨਗਰ ਨਗਰ ਸੁਖਮਨੀ ਸਾਹਿਬ ਜਥੇ ਬਣਾਏ ਜਾਣ। ਸੇ ਉਹਨਾਂ ਤੇ ਬਚਨਾਂ ਦੇ ਫੁੱਲ ਚੜਾਉਂਦੇ ਹੋਏ ਭਾਈ ਗੁਰਮੀਤ ਸਿੰਘ ਸੋਢੀ ਜੀ ਨੇ ਨਗਰ ਪਪਰਾਲੇ ਦੇ ਵਿੱਚ ਜਾ ਕੇ ਭੈਣਾਂ ਨੂੰ ਇਸ ਸੇਵਾ ਵਿੱਚ ਜੋੜਿਆ, ਜੋ ਕਿ ਅੱਜ ਤੋਂ ਪੱਚੀ ਛੱਬੀ ਸਾਲ ਹੋ- ਤਕਰੀਬਨ ਹੋ ਚੁੱਕੇ ਹੈ। ਵੀਰ ਜੀ ਦੀ ਜੋ ਸੇਵਾ ਲਾਈ ਸੀ, ਅਸੀਂ ਰਹਿੰਦੇ ਦਮ ਤੱਕ ਨਿਭਾਉਂਗੇ, ਕਿਉਂਕਿ ਵੀਰ ਜੀ ਹੀ ਸਾਡੇ ਵਿਚੋਲੇ ਹੈ, ਜਿਨ੍ਹਾਂ ਨੇ ਮਹਾਂਪੁਰਸ਼ਾਂ ਤੋਂ ਪ੍ਰੇਰਣਾ ਲੈ ਕੇ ਇਹ ਜਥੇ ਦੀ ਸਾਜਨਾ ਕੀਤੀ ਹੈ, ਜੋ ਨਿਸ਼ਕਾਮ ਸੇਵਾ ਕਰਦਾ ਸੁਖਮਨੀ ਸਾਹਿਬ ਦੀ। ਤੇ ਇੱਕ, ਦੋ, ਤਿੰਨ ਫਰਵਰੀ ਨੂੰ ਜਾਂ ਗੁਰਦੁਆਰਾ ਦਸ਼ਮੇਸ਼ਗੜ੍ਹ ਵਿਖੇ ਉਦੋਂ ਤੋਂ ਜਦੋਂ ਤੋਂ ਮਹਾਰਾਜ ਸਰੀਰ ਛੱਡਿਆ ਹੈ, ਉਦੋਂ ਤੋਂ ਉਹਨਾਂ ਦੀ ਯਾਦ ਮਨਾਈ ਜਾਂਦੀ ਹੈ। ਇਹ ਜਥਾ ਤਕਰੀਬਨ ਤਿੰਨ ਦਿਨ ਲਗਾਤਾਰ ਸੇਵਾ ਨਿਰੰਤਰ ਨਿਭਾਉਂਦਾ ਹੈ ਤੇ ਨਗਰ ਕੀਰਤਨ ਵੀ ਨਗਰ ਪਪਰਾਲੇ ਤੋਂ ਲੈ ਕੇ ਇੱਥੇ ਭੈਰੋ ਮਾਜਰਾ ਸਾਹਿਬ ਪਹੁੰਚਦਾ ਹੈ। ਸੋ ਮੈਂ ਵੀਰ ਜੀ ਦਾ ਵੀ, ਜਿਹਨਾਂ ਸਾਡੇ ਵਿਚੋਲੇ ਬਣੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹੈ। ਭਾਈ ਸਾਹਿਬ ਗੁਰਮੀਤ ਸਿੰਘ ਜੀ ਜੋ ਸਾਨੂੰ ਗੁਰਾਂ ਨਾਲ ਮਿਲਾਇਆ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।